ਜੇ ਬੋਲਦਾ ਹਾਂ ਲੋਕ ਬੁਰਾ ਵੀ ਤਾਂ ਕਹਿਣਗੇ, ਜੇ ਬੋਲਦਾ ਹਾਂ ਲੋਕ ਬੁਰਾ ਵੀ ਤਾਂ ਕਹਿਣਗੇ, ਬਿਨਾਂ ਸੁਣੇ ਮੇਰਾ ਪੱਖ ਦੂਸਰਿਆਂ ਦਾ ਲੈਣਗੇ। ਸੱਚ ਬੋਲਦੇ ਨੂੰ ਲੋਕੀਂ ਛੱਡ ਜਾਂਦੇ ਇਕੱਲਾ, ਸੱਚ ਬੋਲਦੇ ਨੂੰ ਲੋਕੀਂ ਛੱਡ ਜਾਂਦੇ ਇਕੱਲਾ, ਝੂਠੇ ਬੰਦੇ ਕੋਲ ਉਹ ਝੂਠੇ ਬੰਦੇ ਕੋਲ ਉਹ ਹੱਸ ਹੱਸ ਬਹਿਣਗੇ। ਭਾਰਾ ਪਾਸਾ ਵੇਖ ਕੇ ਲੋਕ ਬਦਲਦੇ ਨੇ ਝੱਟ, ਭਾਰਾ ਪਾਸਾ ਵੇਖ ਕੇ ਲੋਕ ਬਦਲਦੇ ਨੇ ਝੱਟ, ਪਰ ਰੱਬ ਦੀ ਨਿਗਾਹ ਵਿੱਚ ਕਿਵੇਂ ਲੁਕ ਰਹਿਣਗੇ, ਪਰ ਰੱਬ ਦੀ ਨਿਗਾਹ ਵਿੱਚ ਕਿਵੇਂ ਲੁਕੇ ਰਹਿਣਗੇ।